ਬਿਮਾਰੀਆਂ ਕਹਿੰਦਾ ਘੱਟੋ ਘੱਟ 100 150 ਬਿਮਾਰੀ ਦਾ ਮੈਂ ਹੱਲ ਕਰਦਾ। ਇੱਥੋਂ ਤੱਕ ਕਿ ਕਹਿੰਦਾ ਵੀ ਮੈਂ ਹਾਰਟ ਵਾਲੇ ਮਰੀਜ਼ ਵੀ ਸਹੀ ਕਰੇ ਆ ਜਿਨ੍ਹਾਂ ਦੇ ਸਟੰਟ ਪੈਣ ਵਾਲਾ ਹੀ ਸੀਗਾ।
ਅੱਜ ਕੱਲ੍ਹ 13 13, 14 14 ਸਾਲ ਦੀਆਂ ਭੈਣਾਂ ਹੈ ਨਾ ਬਈ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ, ਉਹਨਾਂ ਦੇ ਹਾਰਮੋਨਸ ਡਿਸਬੈਲੈਂਸ ਹੋ ਜਾਂਦੇ ਆ, ਪੀਰੀਅਡ ਨੂੰ ਲੈ ਕੇ ਦਿੱਕਤ ਆ ਰਹੀਆਂ ਨੇ। ਉਹ ਅੱਜ ਕੱਲ੍ਹ ਕਿਉਂ ਆ ਰਹੀਆਂ ਨੇ? ਸਰੀਰ ਦੇ ਵਿੱਚੋਂ ਆਪਾਂ ਕੋਈ ਚੀਜ਼ ਜਦੋਂ ਬਾਹਰ ਕੱਢਦੇ ਹਾਂ, ਉਹਦੀ ਰਿਕਵਰੀ ਵੀ ਜ਼ਰੂਰੀ ਹੈ। ਜਿੰਨਾ ਚਿਰ ਅੰਦਰੋਂ ਰਿਕਵਰ ਨਾ ਹੋਊਗਾ ਤਾਂ ਫਿਰ ਵੀਕਨੈਸ ਆਉਣ ਲੱਗਣੀ ਲੱਗਣੀ, ਬਲੱਡ ਘਟਣ ਲੱਗ ਜਾਂਦਾ।
ਬਲੱਡ ਘਟ।
ਕਈ ਲੋਕ ਕਹਿੰਦੇ ਅਸੀਂ 10 ਕਿਲੋ ਘਟਾ ਦਿਆਂਗੇ ਮਹੀਨੇ ਦਾ, 15 ਘਟਾ ਦਿਆਂਗੇ, ਉਹਨਾਂ ਦੇ ਫਿਰ ਕੀ ਹੈ, ਸਕਿਨ ਤੇ ਝੁਰੀਆਂ ਆਉਣ ਲੱਗ ਜਾਂਦੀਆਂ ਬਈ, ਹਨਾ, ਤੇ ਬਹੁਤ ਸਾਰੀਆਂ ਬੁਢਾਪਾ ਆਉਣ ਲੱਗ ਜਾਂਦਾ, ਮਾਸ ਉਹ ਚੀਜ਼ ਨਹੀਂ ਰਹਿੰਦੀ ਗੀ।
ਬੁਢਾਪਾ ਜਿਹਾ ਆ ਜਾਂਦਾ, ਬੁਢਾਪਾ ਜਿਹਾ ਪੂਰਾ ਉੱਡਦਾ ਨਹੀਂ ਰਹਿੰਦਾ ਬੰਦਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਹਨੂਮਾਨਗੜ੍ਹ ਸ਼ਹਿਰ ਖੜੇ ਆ, ਰਾਜਸਥਾਨ। ਬਾਈ ਬਲਰਾਜ ਮਾਨ ਕੋਲੇ ਆਏ ਆ ਤੇ ਬਾਈ ਨੇ ਆਪਾਂ ਨੂੰ ਨਾ ਫੋਨ ਕਰਕੇ ਸਪੈਸ਼ਲ ਸੱਦਿਆ, ਕਿਉਂਕਿ ਬਾਈ ਕੋਲੇ ਨਾ ਕੋਈ ਪ੍ਰੋਡਕਟ ਆ ਦੇਸੀ। ਬਾਈ ਕਹਿੰਦਾ ਮੈਂ ਵਜਨ ਵਧਾ ਵੀ ਦਿੰਦਾ, ਘਟਾ ਵੀ ਦਿੰਦਾ, ਬਿਮਾਰੀਆਂ ਕਹਿੰਦਾ ਘੱਟੋ ਘੱਟ 100 150 ਬਿਮਾਰੀ ਦਾ ਮੈਂ ਹੱਲ ਕਰਦਾ। ਇੱਥੋਂ ਤੱਕ ਕਿ ਕਹਿੰਦਾ ਵੀ ਮੈਂ ਹਾਰਟ ਵਾਲੇ ਮਰੀਜ਼ ਵੀ ਸਹੀ ਕਰੇ ਆ ਜਿਨ੍ਹਾਂ ਦੇ ਸਟੰਟ ਪੈਣ ਵਾਲਾ ਹੀ ਸੀਗਾ। ਤੇ ਮੈਨੂੰ ਬਾਈ ਨੇ ਨਾ ਸਪੈਸ਼ਲ ਫੋਨ ਕਰਕੇ ਸੱਦਿਆ ਵੀ ਮੈਨੂੰ ਕਹਿੰਦਾ ਮੈਂ ਤੇਰਾ ਵਜਨ ਘਟਾ ਦੂੰ। ਹੁਣ ਬਾਈ ਸਿਆਣੇ ਕਹਿੰਦੇ ਹੁੰਦੇ ਜਾਂ ਵਾਹ ਪੈ ਜਾਣਗੇ ਜਾਂ ਰਾਹ ਪੈ ਜਾਣਗੇ, ਗਾਂਹ ਪਤਾ ਲੱਗੂਗਾ ਆਉਣ ਵਾਲੇ ਕੋਈ 2-4 ਮਹੀਨਿਆਂ 'ਚ ਵੀ ਵਜਨ ਘਟਦਾ ਵੀ ਆ ਕਿ ਨਹੀਂ। ਗੱਲਾਂ ਬਾਤਾਂ ਬਾਈ ਨਾਲ ਆਪਾਂ ਬਹਿ ਕੇ ਅੰਦਰ ਕਾਊਂਟਰ ਤੇ ਕਰਦੇ ਆ, ਜੁੜੇ ਰਹੋ। ਆਈਂ ਚੱਲਦੇ ਆ ਆਪਾਂ, ਵੀਡੀਓ ਬੰਦ ਨਾ ਕਰੀ ਬਾਈ। ਜੋਤ ਆ ਜਾ ਬਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਹੋਰ ਭਰਾ? ਲੈ ਵੀ ਬਾਈ ਆਪਾਂ ਬਾਈ ਕੋਲੇ ਆ ਗਏ, ਠੀਕ ਆ ਨਾ? ਤੇ ਬਾਈ ਨੇ ਆਪਾਂ ਨੂੰ ਸਪੈਸ਼ਲ ਸੱਦਿਆ ਤੇ ਆਪਾਂ ਪਹਿਲਾਂ ਸਿੱਧਾ ਉੱਥੋਂ ਹੀ ਲਾ ਲਿਆ ਕੈਮਰਾ, ਕੋਈ ਗੱਲਬਾਤ ਨਹੀਂ ਗਿਣੀ ਵੀ ਮੁੜ ਕੇ ਤੁਸੀਂ ਨਾ ਕਮੈਂਟਾਂ 'ਚ ਲੱਗ ਪੈਂਦੇ ਹੁੰਦੇ ਆ ਕਈ ਭਰਾ ਨਾ ਜਿਹੜੇ ਜੈਲਸੀ ਕਰਦੇ ਆ ਆਪਣੇ ਤੋਂ, ਉਹ ਐਵੇਂ ਮੱਤਾਂ ਦਿੰਦੇ ਆ, ਪਰ ਗੱਲ ਇੱਥੇ ਆ ਕੇ ਮੁੱਕਦੀ ਆ ਵੀ ਯਾਰ ਜੈਲਸੀ ਆ। ਬਾਈ ਕੋਈ ਵੱਡਾ ਛੋਟਾ ਨਹੀਂ, ਪ੍ਰਮਾਤਮਾ ਕਿਸੇ ਨੂੰ ਵੀ ਫਰਸ਼ ਤੋਂ ਅਰਸ਼ ਤੇ ਕਰ ਸਕਦਾ ਤੇ ਅਰਸ਼ ਤੋਂ ਫਰਸ਼ ਤੇ ਕਰ ਸਕਦਾ। ਜੇ ਅੱਜ ਇੱਥੋਂ ਤੱਕ ਪਹੁੰਚੇ ਆ ਬਾਈ, ਉਹ ਪ੍ਰਮਾਤਮਾ ਦੀ ਮਿਹਰ ਆ। ਮੈਂ ਕੋਈ ਵੱਡਾ ਨਹੀਂ, ਆਮ ਘਰ ਦਾ ਧੀ ਪੁੱਤ ਆਂ, ਆਮ ਸੀਗੇ ਆਮ ਹੀ ਰਵਾਂਗੇ। ਨਾ ਕਦੇ ਆਪਾਂ ਹੰਕਾਰ ਕਰਿਆ ਤੇ ਨਾ ਹੀ ਕਰਨਾ। ਮੈਨੂੰ ਤਾਂ ਇੱਥੋਂ ਤੱਕ ਯਾਰ ਬਾਈ ਕਈ ਗਾਲਾਂ ਕੱਢੀ ਜਾਂਦੇ ਆ ਕਮੈਂਟਾਂ 'ਚ, ਕਈ ਆਂਦੇ ਆਏ ਆ ਯੋਂ ਆ ਫਲਾਨਾ, ਕੁਛ ਨਹੀਂ ਬਾਈ, ਜਿਹੋ ਜਿਹੇ ਹੈਗੇ ਉਹ ਜਿਹੇ ਹੈਗੇ। ਕਦੇ ਅੱਜ ਤੱਕ ਕਿਸੇ ਨੂੰ ਵੀ ਕਮੈਂਟ ਦਾ ਰਿਪਲਾਈ ਨਹੀਂ ਕਰਿਆ, ਕਿਉਂਕਿ ਜਿਵੇਂ ਸਿਆਣਿਆਂ ਨੇ ਆਖਿਆ ਜਦੋਂ ਬਾਈ ਆਂਹਦੇ ਹੁੰਦੇ ਪ੍ਰਮਾਤਮਾ ਬਾਂਹ ਫੜ ਲੈਣਾ ਤੇ ਫਿਰ ਜੈਲਸੀਆਂ ਤਾਂ ਡਿਊਟੀ ਲੱਗ ਹੀ ਜਾਂਦੀ ਕਈ ਭਰਾਵਾਂ ਦੀ। ਸੋ ਬਾਈ ਗਾਂਹ ਵਾਲੀ ਜਿਹੜੀ ਗੱਲਬਾਤ ਆਪਾਂ ਬਲਰਾਜ ਮਾਨ ਤੋਂ ਪੁੱਛਦੇ ਆਂ ਵੀ ਕੋਈ ਗੱਲ 'ਚ ਕਰੰਟ ਹੈਗਾ ਵੀ ਕਿ ਨਹੀਂ।
ਤੇ ਬਾਈ ਕਹਿੰਦਾ ਵੀ ਮੈਂ ਤੁਹਾਨੂੰ ਇਹੋ ਜਿਹੇ ਬੰਦੇ ਵੀ ਸੱਦੇ ਆ ਇੱਥੇ ਦੱਸੂਗਾ, ਕਿਉਂਕਿ ਤੜਕੇ ਮੈਨੂੰ ਫੋਨ ਕਰਿਆ ਸੀਗਾ, ਥੋੜ੍ਹਾ ਜਿਹਾ ਲੇਟ ਜ਼ਰੂਰ ਹੋ ਗਏ, ਫੋਨ ਆਈ ਵੀ ਗਏ ਬਾਈ ਦੇ ਰਾਹ 'ਚ ਬਈ ਯਾਰ ਤੁਸੀਂ ਆਏ ਨਹੀਂ, ਪਰ ਮਾਫੀ ਚਾਹੁੰਦੇ ਬਾਈ ਪਹਿਲਾਂ ਤਾਂ ਲੇਟ ਹੋ ਗਏ, ਕਿਉਂਕਿ ਆਪਣੀ ਨਾ ਬਾਈ ਥੋੜ੍ਹੀ ਜਿਹੀ ਗੱਡੀ ਜਵਾਬ ਦੇ ਗਈ ਸੀਗੀ, ਕਹਿਣ ਦਾ ਭਾਵ ਉਹਦੇ ਬੂਟ ਖਰਾਬ ਹੋ ਗਏ ਸੀ, ਟਾਇਰ ਰਾਹ 'ਚ ਟਾਈਮ ਲੱਗ ਗਿਆ, ਟਾਇਰ ਪਵਾਉਣ ਲੱਗ ਪਏ।
ਨਹੀਂ, ਕੋਈ ਗੱਲ ਨਹੀਂ ਬਈ, ਹੋ ਜਾਂਦਾ ਕਈ ਵਾਰੀ।
ਗਾਂਹ ਵਾਲੀਆਂ ਬਾਈ ਗੱਲਾਂ ਹੁਣ ਆਪਾਂ ਬਾਈ ਬਲਰਾਜ ਮਾਨ ਨਾਲ ਕਰਦੇ ਆਂ ਬਈ ਕੀ ਪ੍ਰੋਡਕਟ ਆ ਇਹ। ਬਾਈ ਕਹਿੰਦਾ ਵੀ ਮੈਂ ਵਜਨ ਘਟਾ ਵੀ ਸਕਦਾ, ਵਧਾ ਵੀ ਸਕਦਾ, ਬਿਮਾਰੀਆਂ ਕਿੰਨੀਆਂ ਦੇ ਹੱਲ ਆ, ਜੇ ਕਿਸੇ ਨੂੰ ਕੋਈ ਨਿਗਾਹ ਦੀ ਪ੍ਰੋਬਲਮ ਆ ਕਹਿੰਦਾ ਉਹ ਵੀ ਕਰ ਸਕਦਾ। ਹੁਣ ਬਾਈ ਮੈਂ ਇੰਨਾ ਬੋਲ ਪਿਆ, ਤੂੰ ਕਹਾਂ ਮੈਂ ਨਹੀਂ ਬੋਲਣਾ, ਹੁਣ ਬਾਈ ਦੱਸੂ ਗੱਲਾਂ। ਲੈ ਵੀ ਬਾਈ ਸਭ ਤੋਂ ਪਹਿਲਾਂ ਤਾਂ ਤੂੰ ਲਾ ਮੈਕ ਤੇ ਹੁਣ ਦੱਸ ਬਈ ਬਾਈ ਕੀ ਪ੍ਰੋਡਕਟ ਆ ਤੇਰੇ ਕੋਲੇ, ਕੀ ਕੀ ਬਿਮਾਰੀਆਂ ਦੇ ਹੱਲ ਆ।
ਲਓ ਬਾਈ ਜੀ। ਚਲੋ, ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਡੇ ਬਹੁਤ ਬਹੁਤ thank you, ਤੁਸੀਂ ਸਾਡੇ ਕੋਲੇ ਆਏ।
ਤੁਹਾਡਾ ਵੀ ਬਾਈ ਕੋਈ ਗੱਲ ਨਹੀਂ ਭਰਾ, ਆਪਣੀ ਮਹਾਰਾਜ ਨੇ ਪ੍ਰਮਾਤਮਾ ਨੇ ਇਹ ਡਿਊਟੀ ਲਾਤੀ ਵੀ ਆਪਾਂ ਹਰੇਕ ਭਰਾ ਕੋਲੇ ਪਹੁੰਚਣਾ, ਤੇ ਜਿੱਥੇ ਬਾਈ ਕੋਈ ਵੀ ਭਰਾ ਫੋਨ ਕਰਦਾ ਆਪਾਂ ਅਗਲੇ ਨੂੰ ਟਾਈਮ ਜ਼ਰੂਰ ਦਿੰਦੇ ਆ, ਕਿਉਂ ਵੇਟਿੰਗ 'ਚ ਹੁੰਦਾ ਕੰਮ, ਪਰ ਇਹ ਨਹੀਂ ਵੀ ਅੱਜ ਤੱਕ ਕਿਸੇ ਨੂੰ ਨਿਰਾਸ਼ ਕਰਿਆ ਹੋਵੇ।
ਤੇ ਹਾਂਜੀ,
ਭਰਾ ਨੇ ਆਪਾਂ ਨੂੰ ਫੋਨ ਕਰਿਆ ਮਾਨ ਨਾਲ ਵੀ ਕਹਿੰਦਾ ਬਾਈ ਮੈਂ ਤੇਰਾ ਵਜਨ ਘਟਾ ਦੂੰ, ਹਾਂ ਪਰਹੇਜ਼ ਜ਼ਰੂਰ ਆ ਕਹਿੰਦਾ। ਤੇ ਬਾਈ ਥੋੜ੍ਹਾ ਜਿਹਾ ਇੱਕ ਹੁਣ ਇੰਨੀ ਗੱਲ ਆ ਵੀ ਪਰਹੇਜ਼ ਰੱਖਣਾ ਪਊਗਾ। ਮੇਰਾ ਕੰਮ ਇਹ ਆ, ਮੈਂ ਬਾਈ ਨਿੱਤ ਮੰਨ ਕੇ ਚੱਲੋ 5 ਤੋਂ 7 ਭਰਾਵਾਂ ਨੂੰ ਜਾਨਾ ਐਡ ਕਰਨ ਵਾਸਤੇ।
ਜਾਂਦੇ ਹੋ ਰਹਿੰਦੇ ਹੋ, ਹਾਂ ਬਾਹਰ।
ਸੋ ਬਾਈ ਬਣ ਕੇ ਮੈਨੂੰ ਲੱਗਦਾ ਭਰਾ ਨੇ ਪਹਿਲਾਂ ਹੀ ਫੋਨ ਤੇ ਕਿਹਾ ਸੀ, ਕਹਿੰਦਾ ਚਾਹ ਤਾਂ ਤੇਰੀ ਬੰਦ ਹੋ ਜੂ, ਲੈ ਵੀ ਤੁਹਾਡਾ ਚਾਹ ਦਾ ਖਰਚਾ ਤਾਂ ਘੱਟ ਗਿਆ, ਇਕੱਲਾ ਪਾਣੀ ਦਾ ਗਲਾਸ ਪਿਆ ਦਿਆ ਕਰਿਓ ਤੇ ਮੋੜ ਦਿਆ ਕਰਿਓ। ਤੇ ਬਾਈ ਹੁਣ ਤੂੰ ਦੱਸ ਕੀ ਕਹਾਣੀ ਆ।
ਚਲੋ ਬਈ, ਕਹਾਣੀ ਆਏ ਆ, ਅਸੀਂ ਤੁਹਾਨੂੰ ਬਹੁਤ ਚਿਰ ਤੋਂ ਫੋਲੋ ਕਰਦੇ ਸੀ ਨਾ, ਵਲੌਗ ਦੇਖਦੇ ਸੀਗੇ ਤੁਹਾਡੇ, ਤੇ ਅਸੀਂ 3-4 ਦਿਨ ਪਹਿਲਾਂ ਮਲੋਟ ਗਏ ਵੀ ਸੀ।
ਠੀਕ ਹੈ ਬਾਈ।
ਉਹਦੇ ਪਹਿਲਾਂ ਸਾਡਾ ਮਨ ਵੀ ਹੋਇਆ ਸੀ ਵੀ ਅਸੀਂ ਪਿੰਡ ਜਾ ਕੇ ਆਈਏ ਤੁਹਾਡੇ ਕੋਲੇ।
ਅੱਛਾ, ਉਹ ਨਾਲ ਹੀ ਪਿੰਡ ਆਪਣਾ ਆ ਜਾਂਦਾ ਬਾਈ।
ਹਾਂ, ਤੇ ਫਿਰ ਸਾਨੂੰ ਅਸੀਂ ਉੱਥੇ ਲੇਟ ਬਹੁਤ ਹੋ ਗਏ। ਅਸੀਂ ਮਲੋਟ ਹੈਲਥ ਸੈਮੀਨਾਰ ਕਰਨਾ ਸੀਗਾ ਆਪਦਾ ਅਗਲੇ ਮਹੀਨੇ, ਤਾਂ ਅਸੀਂ ਉੱਥੇ ਹੋਟਲ ਵਗੈਰਾ ਦੇਖਣ ਗਏ ਸੀਗੇ।
ਅੱਛਾ
ਤਾਂ ਤੁਹਾਡੇ ਮੁਕਤਸਰ ਵਾਲੀ ਰੋਡ ਤੇ ਹੀ ਹੈ ਬੰਸੀ ਦਾ ਢਾਬਾ।
ਅੱਛਾ ਅੱਛਾ ਅੱਛਾ, ਹੈਗਾ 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 ਹੈਗਾ।
ਅਸੀਂ ਉਹਦੇ ਨਾਲ ਗੱਲਬਾਤ ਕਰਕੇ ਆਏ, ਫਿਰ ਅਸੀਂ ਉਦੋਂ ਨੂੰ ਵਾਪਸ ਆ ਗਏ।
ਅੱਛਾ,
ਫਿਰ ਅਸੀਂ ਪਰਸੋਂ ਬੈਠੇ ਬੈਠੇ ਮੈਂ ਫਿਰ ਤੁਹਾਡਾ ਵਲੋਗ ਜਦੋਂ ਸਾਹਮਣੇ ਆਇਆ, ਮੈਂ ਕਿਹਾ ਯਾਰ ਬਾਈ ਦਾ ਵਜਨ ਤਾਂ ਆਪਾਂ ਘਟਾਉਣਾ ਹੀ ਘਟਾਉਣਾ ਹੈ, ਇੱਕ ਵਾਰੀ ਬਾਈ ਨੂੰ ਫੋਨ ਕਰੀਏ, ਸੱਦੀਏ ਤਾਂ ਸਹੀ।
ਠੀਕ ਹੈ ਬਾਈ।
ਤੇ ਫਿਰ ਤਾਂ ਤੁਹਾਨੂੰ ਅਸੀਂ ਪਰਸੋਂ ਫੋਨ ਲਾਇਆ, ਮੈਂ ਬਾਈ ਤੁਸੀਂ ਇੱਕ ਵਾਰੀ ਸਾਨੂੰ ਵਿਜ਼ਿਟ ਕਰੋ।
ਪਰਹੇਜ ਬਾਈ, ਪਹਿਲਾਂ ਤਾਂ ਪਰਹੇਜ ਦੱਸ ਕਿੰਨਾ ਹੈਗਾ ਵੀ ਜਿਵੇਂ ਤੂੰ ਮੈਨੂੰ ਫੋਨ ਤੇ ਕਹਿਦਾ ਵੀ ਚਾਹ ਛੱਡਣੀ ਪਊ, ਚਾਹ ਤਾਂ ਮੈਂ ਵੈਸੇ ਹੀ ਘੱਟ ਪੀਣਾ, ਤੇ ਤੂੰ ਮੇਰਾ ਕੰਮ ਹੀ ਮੁਕਾਤਾ ਹੁਣ।
ਦੇਖੋ ਬਾਈ, ਦੋ ਚੀਜ਼ਾਂ ਹੁੰਦੀਆਂ। ਚਾਹ ਤੇ ਹੀ ਆਪਾਂ ਗੱਲ ਕਰ ਲੈਂਦੇ ਹਾਂ ਬਈ। ਹਾਂ, ਵੀ ਚਾਹ ਤੇ ਵੀ ਮੈਂ ਗੱਲ ਕਰ ਲੈਂਦੇ ਆਪਾਂ ਬਈ ਜਿਹੜੀ ਚਾਹ ਹੁੰਦੀ ਹੈ, ਦੇਖੋ ਆਪਣੇ ਸਰੀਰ ਨੂੰ ਕੈਫੀਨ ਚਾਹੀਦਾ ਹੁੰਦਾ ਤੇ ਕੈਫੀਨ ਆਪਾਂ ਨੂੰ ਮਿਲਦਾ ਜਿਹੜੀ ਆਪਣੀ ਚਾਹ ਦੀ ਪੱਤੀ ਹੁੰਦੀ ਉਹਦੇ ਵਿੱਚ।
ਹੂੰ ਹੂੰ ਠੀਕ ਆ।
ਠੀਕ ਹੈ ਬਾਈ, ਆਪਾਂ ਹੁਣ ਕੀ ਕਰਦੇ ਆ, ਦੇਖੋ ਚਾਹ ਬਾਹਰਲੇ ਦੇਸ਼ ਆਏ ਸੀ, ਉਹ ਚਾਹ ਆਪਣੇ ਇੰਡੀਆ 'ਚ ਲੈ ਕੇ ਆਏ। ਤੁਸੀਂ ਅੱਜ ਵੀ ਕਿਸੇ ਬਾਹਰਲੇ ਗੋਰੇ ਨੂੰ ਦੇਖ ਲਿਓ, ਉਹ ਕੱਲੀ ਪੱਤੀ ਵਾਲ ਕੇ ਹੀ ਪੀਂਦਾ ਹੋਊਗਾ, ਦੁੱਧ ਤੇ ਮਿੱਠਾ ਨਹੀਂ ਪਾਉਂਦਾ ਗਾ।
ਹੂੰ ਅੱਛਾ,
ਤੇ ਜਦੋਂ ਤੁਸੀਂ ਸਰੀਰ ਨੂੰ ਚਾਹੀਦੀ ਹੈ ਕੈਫੀਨ, ਕੱਲੀ ਤੁਸੀਂ ਪੱਤੀ ਵਾਲ ਕੇ ਪੀਓ, ਉਹਨੇ ਐਨਰਜੀ ਦੇਣੀ ਹੈ ਸਰੀਰ ਨੂੰ ਤੁਹਾਨੂੰ ਜਿਹੜੀ ਵੀ ਹੈ ਨਾ। ਕਈ ਵਾਰ ਆਪਾਂ ਹਾਂ ਜਦੋਂ ਆਪਾਂ ਮਿੱਠਾ ਤੇ ਦੁੱਧ ਪਾ ਲੈਂਦੇ ਉਹਦੇ ਵਿੱਚ, ਫਿਰ ਬਈ ਉਹ ਮਿੱਠਾ ਜ਼ਹਿਰ ਬਣ ਜਾਂਦਾ।
ਮਿੱਠਾ ਤਾਂ ਜ਼ਹਿਰ ਆ। ਹੂੰ ਠੀਕ ਆ।
ਫਿਰ ਉਹ ਹੌਲੀ ਹੌਲੀ ਕੀ ਕਰਦਾ ਕਿ ਆਪਣਾ ਜਿਹੜਾ ਸਰੀਰ ਦਾ ਡਾਈਜੈਸਟਿਵ ਸਿਸਟਮ ਹੁੰਦਾ, ਜਿਵੇਂ ਮੈਟਾਬੋਲਿਜ਼ਮ ਹੁੰਦਾ ਹੈਗਾ, ਉਹਨੂੰ ਸਲੋ ਕਰਨ ਲੱਗ ਜਾਂਦਾ।
ਹੂੰ ਠੀਕ ਆ।
ਫਿਰ ਆਪਣਾ ਖਾਣਾ ਪੀਣਾ ਪਚਦਾ ਨਹੀਂ ਗਾ, ਫਿਰ ਅੰਦਰ ਚਰਬੀ ਬਣਨ ਲੱਗ ਜਾਂਦੀ ਹੈ। ਤਾਂ ਕਰਕੇ ਅਸੀਂ ਚਾਹ ਨਹੀਂ ਬੰਦ ਕਰਾਉਂਦੇ, ਅਸੀਂ ਮਿੱਠਾ ਤੇ ਦੁੱਧ ਬੰਦ ਕਰਾਉਣੇ ਆ ਉਹਦੇ ਵਿੱਚ। ਤੁਸੀਂ ਇਕੱਲੀ ਪੱਤੀ ਵਾਲ ਕੇ ਪੀਓ, ਪੀਣੀ ਹੈ ਤਾਂ। ਨਹੀਂ ਅਸੀਂ ਵੀ ਤੁਹਾਨੂੰ ਇੱਕ ਐਨਰਜੀ ਬੂਸਟਰ ਦਿੰਦੇ ਹਾਂ ਆਪਦੇ ਕੋਲੋਂ, ਤੁਸੀਂ ਉਹਨੂੰ ਵੀ ਯੂਜ਼ ਕਰ ਸਕਦੇ ਹੋ।
ਅੱਛਾ ਬਾਈ, ਜੇ ਘਰੇ ਬਈ ਮੰਨ ਕੇ ਚੱਲ ਆਪਾਂ ਕੱਲੀ ਸੁਬਾਹ ਉੱਠਦੇ ਆ, ਪੱਤੀ ਵਾਲ ਕੇ ਪੀਂਦੇ ਆ।
ਹਾਂਜੀ ਹਾਂਜੀ।
ਮੈਨੂੰ ਤਾਂ ਖੈਰ ਬਾਈ ਇੰਨੀ ਭਲ ਵੀ ਨਹੀਂ ਆਉਂਦੀ ਸੁਬਾਹ ਚਾਹ, ਕਈ ਵਾਰੀ ਮੈਂ ਪੀਂਦਾ, ਕਈ ਵਾਰੀ ਮੈਂ ਨਹੀਂ ਪੀਂਦਾ, ਕਿਉਂਕਿ ਤੜਕੇ ਉੱਠ ਕੇ ਹਾੜ ਜਾਵੇ ਸਿਆਲ ਜਾਵੇ, ਭਾਵੇਂ ਸਾਡਾ ਬੰਦਾ ਲੱਗਿਆ ਹੋਵੇ ਘੋੜੀਆਂ ਤੇ, ਭਾਵੇਂ ਬਾਪੂ ਦੀ ਡਿਊਟੀ ਹੋਵੇ ਜਾਂ ਛੋਟੇ ਦੀ, ਪਰ ਜਿਹੜਾ ਬਾਈ ਤੜਕੇ ਉੱਠ ਕੇ ਘੋੜੀਆਂ ਨੂੰ ਪੱਠੇ ਪਾਉਣ 'ਚ ਸਵਾਦ ਆਉਂਦਾ ਨਾ, ਵੀ ਸਮਝ ਲੈ ਜੇਬ ਜਾਂ ਤੂੰ ਤੜਕੇ ਉੱਠ ਕੇ ਮਹਾਰਾਜ ਦੀ ਪੂਜਾ ਕਰ ਲਈ ਤੇ ਜੇਬ ਜੇ ਘੋੜੀਆਂ ਨੂੰ ਪੱਠੇ ਪਾ ਦੇ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਮੈਂ ਤੜਕੇ ਉੱਠ ਕੇ ਪੱਠੇ ਆਪ ਪਾਉਣੇ ਹੀ ਪਾਉਣੇ ਆ, ਭਾਵੇਂ ਯਾਰ ਮੈਂ 6 ਵਜੇ ਉੱਠਾਂ, 5 ਵਜੇ, 7 ਵਜੇ, ਕਦੋਂ ਵੀ। ਤੇ ਚਾਹ ਮੈਂ ਪੀਤੀ ਤੋਂ ਬਿਨਾਂ, ਕਿਉਂਕਿ ਬਾਈ ਮਹਾਰਾਜ ਦੀ ਪੂਜਾ ਫੇਰ ਹੀ ਫਲਦੀ ਹੈ ਜੇ ਚਾਹ ਪੀਤੀ ਤੋਂ ਬਿਨਾਂ ਕਰੇ, ਕਿ ਨਹੀਂ?
ਇਹ ਤਾਂ ਹੈ ਹੀ ਬਈ। ਇਹ ਦੇਖੋ, ਕੋਈ ਵੀ ਚੀਜ਼ ਹੁੰਦੀ ਹੈ, ਹੁਣ ਦੇਖੋ ਤੁਹਾਡਾ ਇੱਕ ਰੂਟੀਨ ਬਣਿਆ ਵੀ ਹੈ, ਤੁਸੀਂ ਖਾਲੀ ਪੇਟ ਉੱਠ ਖੜਨਾ ਹਨਾ, ਆਪਾਂ ਨੂੰ 20 ਕੁ ਦਿਨ ਲੱਗਦੇ ਆ ਕਿਸੇ ਚੀਜ਼ ਨੂੰ ਛੱਡਣ ਵਾਸਤੇ।
ਹਾਂ ਹਾਂ ਠੀਕ।
ਤੁਸੀਂ 20 ਦਿਨ ਕਿਸੇ ਚੀਜ਼ ਤੋਂ ਪਰਹੇਜ਼ ਰੱਖਦੇ ਹੋ।
ਹੂੰ
ਕਈ ਵਾਰ ਆਪਾਂ ਨੂੰ ਕੀ ਕਹਿੰਦੇ ਨੇ, ਆਪਾਂ ਇੱਕ ਜਣਾ ਮਹਾਰਾਜ ਗੁਰੂ ਘਰ ਜਾਂਦਾ ਸਵੇਰੇ ਉੱਠ ਕੇ, ਦੂਜਾ ਕਹਿੰਦਾ ਮੈਥੋਂ ਉੱਠੀਦਾ ਨਹੀਂ। ਤੁਸੀਂ 10-20 ਦਿਨ ਉਹਨੂੰ ਧੱਕੇ ਨਾਲ ਮਹਾਰਾਜ ਦੇ ਲੜ ਲਾ ਦਿਓ ਤਾਂ ਉਸੇ ਲੱਗ।
ਜੇ ਬਾਈ ਕੋਈ ਭਰਾ ਨਹੀਂ ਰਹਿ ਸਕਦਾ ਚਾਹ ਬਿਨਾਂ, ਫਿੱਕੀ ਚਾਹ ਪੀ ਸਕਦਾ?
ਹਾਂ, ਫਿੱਕੀ ਪੀ ਸਕਦੇ ਹੋ ਬਾਈ ਜੀ, ਘੱਟ ਮਿੱਠੇ ਵਾਲੀ ਤੁਸੀਂ ਯੂਜ਼ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਉਹਦੇ 'ਚ।
ਠੀਕ। ਨਹੀਂ, ਮਿੱਠੇ ਦਾ ਤਾਂ ਨਾ ਹੀ ਨਾ ਲੈ।
ਮਿੱਠੇ ਦਾ ਨਾਂ ਨਾ ਲਓ, ਮਿੱਠਾ ਸਭ ਤੋਂ ਜਿਹੜੀ ਮੇਨ ਜੜ ਅੱਜ ਦੇ ਟਾਈਮ ਉਹ ਮਿੱਠਾ ਹੀ ਹੈ, ਬਿਮਾਰੀਆਂ ਦਾ ਘਰ ਹੈ ਜਿਹੜਾ ਮਿੱਠਾ ਹੀ।
ਹੂੰ ਬਿਮਾਰੀਆਂ ਦਾ ਕਾਰਨ ਫਿਰ ਬਈ ਖੰਡ 'ਚ ਕੈਮੀਕਲ ਕਾਰਨ।
ਕਾਰਨ ਇਹੀ ਹੈ ਬਾਈ ਜੀ, ਦੇਖੋ ਅੱਜ ਤੋਂ ਆਪਾਂ 20-25 ਸਾਲ ਪਹਿਲਾਂ ਜਾਈਏ ਤਾਂ ਆਪਣੇ ਬਜ਼ੁਰਗ ਕਿੰਨੇ ਕੰਮ ਕਰਦੇ ਸੀ, ਉਹਨਾਂ ਦੀ ਤਾਕਤ ਕਿੰਨੀ ਹੁੰਦੀ ਸੀਗੀ ਹਨਾ।
ਹੂੰ
ਅੱਜ ਜਿਵੇਂ ਮੈਨੂੰ ਬਾਈ ਜੀ 6 ਸਾਲ ਹੋ ਗਏ ਇਸ ਫੀਲਡ ਦੇ ਵਿੱਚ, ਤੇ ਮੈਂ ਐਗਜ਼ਾਮਪਲ ਦੇਵਾਂ ਤੇ ਅੱਜ ਅਸੀਂ ਬਹੁਤ ਸਾਰੀਆਂ ਆਪਣੀਆਂ ਭੈਣਾਂ ਦੀ ਗੱਲ ਕਰੀਏ ਆਪਾਂ ਨਾ, 13-13, 14-14 ਸਾਲ ਦੀਆਂ, ਤੇ ਅਸੀਂ ਉਹਨਾਂ ਨੂੰ ਆਪਣੀ ਡਾਈਟ ਪਲਾਨ ਦਿੰਦੇ ਹਾਂ, ਨਿਊਟ੍ਰੀਸ਼ਨ ਦਿੰਦੇ ਹਾਂ।
ਹੂੰ ਜਿਹੜੇ ਵੀ ਬਾਈ ਭਰਾ ਨੇ ਵੀਡੀਓ ਵੇਖਣੀ ਆ, ਵਿਚਾਲਿਓ ਨਾ ਕੱਟਿਓ ਬਾਈ ਬਣ ਕੇ, ਗੱਲਾਂ ਕੰਮ ਦੀਆਂ ਦੱਸੂਗਾ। ਕਈ ਵਾਰੀ ਬਾਈ ਇਹ ਨਹੀਂ ਪਤਾ ਹੁੰਦਾ ਵੀ ਇੱਥੇ ਆਉਣ ਦੀ ਲੋੜ ਹੀ ਨਾ ਪਵੇ, ਬਾਈ ਦੀਆਂ ਗੱਲਾਂ 'ਚ ਤੁਹਾਨੂੰ ਤੱਤ ਮਿਲ ਜਾਣ ਤੇ ਤੁਸੀਂ ਬਾਈ ਉਹ ਤੱਤਾਂ ਦੇ ਆਧਾਰ ਤੇ ਕੰਮ ਕਰੋ ਤੇ ਤੁਹਾਡੀ ਕੋਈ ਬਿਮਾਰੀ ਕੱਟੀ ਜਾਵੇ।
ਹਾਂ ਸਹੀ, ਤਾਂ ਉਹੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸੀ, ਜਿਵੇਂ ਹੁਣ ਅੱਜ ਕੱਲ੍ਹ 13-13, 14-14 ਸਾਲ ਦੀਆਂ ਭੈਣਾਂ ਹੈ ਨਾ ਬਈ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ, ਉਹਨਾਂ ਦੇ ਹਾਰਮੋਨਸ ਡਿਸਬੈਂਸ ਹੋ ਜਾਂਦੇ ਆ, ਪੀਰੀਅਡ ਨੂੰ ਲੈ ਕੇ ਦਿੱਕਤ ਆ ਰਹੀਆਂ ਨੇ। ਉਹ ਅੱਜ ਕੱਲ੍ਹ ਕਿਉਂ ਆ ਰਹੀਆਂ ਨੇ?
ਹੂੰ
ਉਹਨਾਂ ਦਾ ਕਾਰਨ ਇਹੀ ਹੈ ਕਿ ਆਪਣਾ ਖਾਣ ਪੀਣ ਹੋ ਗਿਆ। ਹੁਣ ਦੇਖੋ ਜੀ, ਆਪਾਂ ਵੀ ਜ਼ਿਮੀਂਦਾਰ ਫੈਮਿਲੀ ਤੋਂ ਹਾਂ ਬਿਲੋਂਗ ਕਰਦੇ ਹੈਗੇ ਆ।
ਸਹੀ ਨਹੀਂ, ਸਹੀ ਨਹੀਂ ਖਾਣ ਪੀਣ। ਹੂੰ
ਅੱਜ ਆਪਾਂ ਪਸ਼ੂਆਂ ਵਾਸਤੇ ਪੱਠੇ ਬੀਜਤੇ ਤਾਂ ਆਪਾਂ ਬਈ ਉਹਨੂੰ ਬੀਜਣ ਤੋਂ ਪਹਿਲਾਂ ਉਹ 'ਤੇ ਦਵਾਈ ਲਾ ਦਿੰਦੇ ਵੀ ਕੀੜਾ ਨਾ ਪੈ ਜੇ, ਫਿਰ ਉਹ 'ਤੇ ਸਪਰੇਅ ਕਰਨ ਲੱਗ ਜਾਂਦੇ ਆ।
ਹੂੰ ਥੱਲੇ ਅੱਧਾ ਗੱਟਾ ਗੱਟਾ ਡਾਈ ਦਾ ਠੋਕਦੇ ਆ।
ਹਾਂ, ਡਾਇਆ ਠੋਕਤਾ, ਯੂਰੀਆ ਪਾਤੀ, ਫਿਰ ਉਵੇਂ ਵੀ ਜਿਵੇਂ ਕਣਕ ਆ ਗਈ, ਆਪਾਂ ਸੋਚਦੇ ਹਾਂ ਝਾੜ ਨਾ ਘੱਟ ਰਹਿ ਜੇ, ਆਪਾਂ ਉਹ 'ਤੇ ਕੈਮੀਕਲ ਪਾਉਣ ਲੱਗ ਜਾਂਦੇ ਹਾਂ।
ਹੂੰ
ਤੇ ਹਾਂ, ਬਸ ਉਹਦਾ ਕਰਕੇ ਕੀ ਉਹ ਸਾਰਾ ਜਿੰਨਾ ਆਪਾਂ ਕੈਮੀਕਲ ਪਾਉਣੇ ਆ, ਉਹ ਫਿਰ ਆਪਾਂ ਰੋਟੀ ਖਾਂਦੇ ਹਾਂ, ਆਟੇ ਨਾਲ ਆਪਣੇ ਸਰੀਰ ਜਾਣ ਲੱਗ ਗਿਆ, ਦੁੱਧ ਪੀਂਦੇ ਹਾਂ ਪਸ਼ੂਆਂ ਦਾ, ਉਹਦੇ ਨਾਲ ਜਾਣ ਲੱਗ ਗਿਆ।
ਪੰਜ ਗੱਟਿਆਂ ਦੇ ਕੰਮ ਪਹੁੰਚ ਗਿਆ ਪੰਜਾਬ 'ਚ। ਹੂੰ
ਉਹ ਚੀਜ਼ਾਂ ਦਾ ਕਰਕੇ ਹੀ ਸਾਰੀਆਂ ਚੀਜ਼ਾਂ ਨੇ। ਹੁਣ ਜ਼ਿਆਦਾਤਰ ਅੱਜ ਕੱਲ੍ਹ ਕੀ ਹੈ ਬਾਈ ਜੀ, ਦੁੱਧ ਵੀ ਆਪਾਂ ਡੈਰੀਆਂ ਤੋਂ ਲੈਣਾ ਸ਼ੁਰੂ ਕਰ ਰੱਖਿਆ ਹਨਾ।
ਉਹ ਬਈ ਜਿਹੜਾ ਟੀਕਾ ਲੱਗਦਾ ਕਈ ਵਾਰੀ ਕਿਸੇ ਕਿਸੇ ਵੀ ਪਸ਼ੂ ਦੇ, ਮੈਂ ਕਿਸੇ ਦੇ ਲਾ ਕੇ ਨਹੀਂ ਕਹਿੰਦਾ, ਕਈ ਵਾਰੀ ਆਪਣਾ ਪਸ਼ੂ ਖਰਾਬ ਹੋ ਗਿਆ, ਬੱਚਾ ਮਰ ਗਿਆ, ਅਗਲਾ ਆਖ ਦਿੰਦਾ ਦੁੱਧ ਬਈ ਚੜਦਾ, ਪਸ਼ੂ ਨੂੰ ਖਰਾਬ ਕਰਦਾ, ਉਹ ਆਪਾਂ ਟੀਕਾ ਮਾਰਿਆ, ਆਕਸੀਟੌਕਸੀ ਚੋਲਿਆ, ਉਹ ਟੀਕਾ ਵੀ ਇੱਕ ਜ਼ਹਿਰ ਆ।
ਤੇ ਉਹ ਬਸ ਉਹ ਖਾਣਾ ਪੀਣਾ ਹੀ ਬਈ ਅੱਜ ਦੇ ਟਾਈਮ ਇੰਨਾ ਮਾੜਾ ਹੋ ਗਿਆ ਹੈ, ਜਿਹਦੇ ਕਰਕੇ ਅੱਜ ਮੈਂ ਤੁਹਾਨੂੰ ਦੱਸਦਾ ਜੀ, ਤੁਹਾਡਾ ਜੇ ਖਾਣਾ ਪੀਣਾ ਸਹੀ ਹੋ ਜੇ, ਤੁਸੀਂ ਆਪਦੇ ਸਰੀਰ ਨੂੰ ਲੱਗਣ ਵਾਲੀਆਂ ਘੱਟ ਤੋਂ ਘੱਟ 120 ਬਿਮਾਰੀਆਂ ਦੂਰ ਕਰ ਸਕਦੇ।
ਹੂੰ ਹੂੰ
ਇਹ ਸਾਰੀਆਂ ਬਿਮਾਰੀਆਂ ਤੁਹਾਨੂੰ ਖਾਣੇ ਪੀਣੇ ਕਰਕੇ ਆਉਂਦੀਆਂ। ਅੱਜ ਆਪਾਂ ਥੋੜ੍ਹੀ ਜਿਹੀ ਗੱਲ ਕਰੀਏ, ਜਿਵੇਂ ਅੱਜ ਛੋਟੀ ਛੋਟੀ ਉਮਰ 'ਚ ਬਾਈ ਜੀ ਬਲੱਡ ਪ੍ਰੈਸ਼ਰ ਦਾ ਰਹਿਣਾ ਹੋ ਗਿਆ ਹਨਾ, ਤੇ ਗੈਸ ਤੇਜ਼ਾਬ ਬਣਨ ਲੱਗ ਗਿਆ, ਕਿਸੇ ਦੇ ਵਾਈ ਵਾਦੀ ਹੋਣਾ ਸ਼ੁਰੂ ਹੋ ਗਈ ਹਨਾ, ਕਿਸੇ ਦੇ ਬਹੁਤ ਜ਼ਿਆਦਾ ਆਪਾਂ ਕਹੀਏ ਤਾਂ ਜੋੜ ਦੁਖਦੇ ਆ, ਜੋੜਾਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ, ਗੋਡੇ ਦੁਖਣੇ ਆ।
ਹੂੰ ਹੂੰ
ਬਹੁਤ ਸਾਰੇ ਲੋਕ ਕਹਿੰਦੇ ਅਸੀਂ ਗੋਡੇ ਨਵੇਂ ਪਵਾ ਲਾਂਗੇ, ਹਾਂ ਗਠੀਆ ਆ ਗਈ ਤੇ ਸ਼ੂਗਰ ਆ ਗਿਆ, ਹਾਰਟ, ਇਹ ਤਾਂ ਅੱਜ ਵੀ ਐਡਾ ਕਾਮਨ ਇਸ਼ੂ ਹੋ ਗਿਆ ਕਿ ਆਪਾਂ ਕਹਿੰਦੇ ਰਾਤ ਤਾਂ ਯਾਰ ਫਲਾਨਾ ਮੇਰੇ ਕੋਲੇ ਬੈਠਾ ਸੀ, ਗੱਲਾਂ ਕਰਕੇ ਗਿਆ, ਤੜਕੇ ਉਹਨਾਂ ਦੇ ਘਰੋਂ ਫੋਨ ਆ ਗਿਆ।
ਯੂਰਿਕ ਐਸਿਡ ਦੀ ਬਿਮਾਰੀ ਚੱਲ ਗਈ, ਸ਼ੂਗਰ। ਹੂੰ, ਸਹੀ ਗੱਲ ਆ, ਕੰਮ ਹੋ ਗਿਆ।
ਇਹ ਸਾਰੀਆਂ ਚੀਜ਼ਾਂ ਬਾਈ ਜੀ ਇੱਕਦਮ ਨਹੀਂ ਆਉਂਦੀਆਂ, ਇਹ ਟਾਈਮ ਦੇ ਨਾਲ ਆਉਂਦੀਆਂ ਹੌਲੀ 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 ਹੌਲੀ, ਲੇਕਿਨ ਆਪਾਂ ਪਹਿਲਾਂ ਇਸ ਚੀਜ਼ ਨੂੰ ਸਮਝਦੇ ਨਹੀਂ।
ਹੂੰ। ਜਿਹੜਾ ਬਾਈ ਹਾਰਟ ਦੀ ਪ੍ਰੋਬਲਮ ਆਉਂਦੀ, ਇਹ ਵੀ ਖਾਣ ਪੀਣ ਨਾਲ ਆਉਂਦੀ।
ਖਾਣ ਪੀਣ ਨਾਲ ਆਉਂਦੀ ਬਾਈ ਜੀ। ਦੇਖੋ ਹੁਣ ਬਹੁਤ ਸਾਰੇ ਆਪਾਂ ਕਹਿੰਦੇ ਬਚ ਗਿਆ, ਪਹਿਲਾ ਝਟਕਾ ਸੀਗਾ। ਇਹ ਕੀ ਹੁੰਦਾ ਬਾਈ ਜੀ, ਆਪਣੇ ਖਾਣ ਪੀਣ ਨਾਲ ਜਿਹੜੇ ਆਪਾਂ ਖਾਂਦੇ ਪੀਂਦੇ ਆਪਣਾ ਮੈਟਾਬੋਲਿਜ਼ਮ, ਉਹ 'ਚ ਬਹੁਤ ਸਾਰੇ ਤੱਤ ਬਲੱਡ ਦੇ ਰਾਹੀਂ ਆਪਣੇ ਸਰੀਰ 'ਚ ਜਾਂਦੇ ਆ।
ਹੂੰ
ਉਹ ਕੀ ਹੈ ਉਹਦੇ ਨਾਲ ਫਿਰ ਫੈਟ ਜਾਣ ਲੱਗ ਜਾਂਦਾ ਬਲੱਡ ਦੇ। ਤੇ ਫੈਟ ਵੀ ਦੋ ਵੰਨੀਆਂ ਦਾ ਹੁੰਦਾ, ਚੰਗਾ ਵੀ ਹੁੰਦਾ ਮਾੜਾ ਵੀ ਹੁੰਦਾ, ਸਰੀਰ ਨੂੰ ਚਾਹੀਦਾ ਵੀ ਹੈ ਤੇ ਨਹੀਂ ਵੀ ਚਾਹੀਦਾ।
ਹੂੰ ਹੂੰ
ਉਹ ਫਿਰ ਨਾੜੀਆਂ 'ਚ ਜੰਮਣ ਲੱਗ ਜਾਂਦਾ। ਕਈ ਵਾਰ ਤਾਂ ਕੀ ਹੁੰਦਾ, ਬੰਦਾ ਜਦੋਂ ਬਲੱਡ ਪੰਪ ਦਿੰਦਾ ਹਾਰਟ ਬਲੱਡ ਨੂੰ, ਕਈ ਵਾਰ ਥੋੜ੍ਹਾ ਬਹੁਤ ਹੁੰਦਾ ਤਾਂ ਨਿਕਲ ਜਾਂਦਾ, ਆਪਾਂ ਨੂੰ ਐਂ ਲੱਗਦਾ ਯਾਰ ਝਟਕਾ ਆ ਗਿਆ ਤਾਂ ਬਚਤ ਰਹੇਗੀ।
ਹੂੰ।
ਕਈ ਵਾਰੀ ਆਪਾਂ ਕਹਿੰਦੇ ਸਟੰਟ, ਸਟੰਟ ਕੀ ਹੁੰਦਾ, ਨਾੜ ਨੂੰ ਕੱਟ ਕੇ ਇੱਕ ਵਿਚਾਲੇ ਥੋੜ੍ਹਾ ਜਿਹਾ ਪੁਆਇੰਟ ਪਾਉਂਦੇ, ਬਲੱਡ ਸਰਕਲ ਫੇਰ ਚੱਲਣ ਲੱਗ ਗਿਆ। ਤੇ ਇੱਕ ਬਹੁਤ ਡਾਕਟਰ ਸੀਗੇ, ਮੇਰੇ ਨਾਮ ਨਹੀਂ ਯਾਦ ਆਈ ਜਾਂਦਾ, ਉਹਨਾਂ ਨੇ ਵੀ ਜਮ੍ਹਾਂ ਹੋਣ ਲੱਗ ਜਾਂਦੀ ਬਈ, ਉੱਥੋਂ ਹੀ ਪ੍ਰੋਬਲਮ ਆ, ਉਹਨੂੰ ਕਹਿੰਦੇ ਖੂਨ ਗਾੜਾ ਹੋਣ ਲੱਗ ਜਾਂਦਾ।
ਇਹ ਬਾਈ ਖੂਨ 'ਚ ਚਰਬੀ ਵੀ ਜਮ੍ਹਾਂ ਹੋਣ ਲੱਗ ਪੈਂਦੀ, ਉਹਨੂੰ ਕਹਿੰਦੇ ਖੂਨ ਗਾੜਾ ਹੋ ਗਿਆ।
ਉਹ ਗਾੜਾ ਹੋਣ ਲੱਗ ਜਾਂਦਾ ਫਿਰ ਵੀ ਉਹ ਸਰਕਲ ਬਣਦਾ ਨਹੀਂ ਉਹਦਾ।
ਤੇ ਜਿਹੜੀ ਬਾਈ ਕਲੌਟ ਦੀ ਪ੍ਰੋਬਲਮ ਆਉਂਦੀ ਆ ਦਿਮਾਗ ਦਾ, ਜਿਵੇਂ ਬ੍ਰੇਨ ਹੈਮਰਜ ਹੋ ਗਿਆ।
ਹੁਣ ਉਹਦਾ ਵੀ ਇਹ ਵੀ ਦੋ ਤਰੀਕੇ ਨਾਲ ਹੁੰਦਾ ਬਈ, ਜਦੋਂ ਆਪਾਂ ਪ੍ਰੋਪਰ ਖਾਣਾ ਪੀਣਾ ਘਟਣ ਲੱਗ ਜਾਏ, ਜਾਂ ਤਾਂ ਨਾੜੀਆਂ 'ਚ ਜੰਮਣਾ ਸ਼ੁਰੂ ਹੋ ਜਾਂਦਾ, ਜਾਂ ਆਪਣੀਆਂ ਜਿਹੜੀਆਂ ਸੈਲਸ ਹੁੰਦੀਆਂ, ਕੋਸ਼ਿਕਾ ਹੁੰਦੀਆਂ ਜਿਹਦੇ ਵਿੱਚ ਬਲੱਡ ਸਰਕੂਲੇਟ ਹੁੰਦਾ ਦਿਮਾਗ ਦੇ ਵਿੱਚ, ਉਹ ਬਰੀਕ ਬਹੁਤ ਹੋਣ ਲੱਗ ਜਾਂਦੀਆਂ।
ਹੂੰ ਹੂੰ
ਤੇ ਜਦੋਂ ਕਈ ਵਾਰੀ ਆਪਾਂ ਰਾਤ ਨੂੰ ਕੀ ਹੁੰਦਾ, ਆਪਣੀ ਬੋਡੀ ਹੁੰਦੀ ਹੈ ਰੈਸਟ ਮੋਡ ਤੇ, ਤੇ ਨਾਈਟ੍ਰਿਕ ਆਕਸਾਈਡ ਦੀ ਬੋਡੀ 'ਚ ਕਮੀ ਹੁੰਦੀ ਹੈ ਉਸ ਟਾਈਮ।
ਹੂੰ ਹੂੰ ਹੂੰ।
ਉਦੋਂ ਕਈ ਵਾਰੀ ਕੀ ਬਲੱਡ ਜਦੋਂ ਰਾਤ ਨੂੰ ਫਲੋ ਹੁੰਦਾ ਉਹ ਗਾੜਾ ਹੋ ਜਾਂਦਾ। ਹੁਣ ਕਈ ਲੋਕਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਰਹਿੰਦੀ ਹੈ, ਤਾਂ ਅਸੀਂ ਉਸ ਦਾ ਵੀ ਉਹਨਾਂ ਨੂੰ ਆਪਦੇ ਕੋਲੋਂ ਇੱਕ ਨਿਊਟ੍ਰੀਸ਼ਨ ਪ੍ਰੋਵਾਈਡ ਕਰਦੇ ਹਾਂ ਵੀ ਤੁਸੀਂ ਹਾਂ ਪੈਣ ਲੱਗੇ ਰਾਤ ਨੂੰ ਉਹਨੂੰ ਪੀ ਕੇ ਪੈ ਜਾਣਾ, ਜਿਹੜਾ ਤੁਹਾਡਾ ਬਲੱਡ ਸਰਕੂਲੇਸ਼ਨ ਉਹ ਨਾਰਮਲ ਰਹੂਗਾ, ਖੂਨ ਤੇ ਜਿਹੜਾ ਦੌਰਾ ਹੈ ਉਹ ਤੁਹਾਡਾ ਵਧੀਆ ਤਰੀਕੇ ਨਾਲ ਚੱਲਣਾ, ਜਿਹਦੇ ਨਾਲ ਕੀ ਹੈ ਤੁਹਾਡੇ ਬ੍ਰੇਨ ਹੈਮਰੇਜ ਇਹ ਚੀਜ਼ਾਂ ਨਹੀਂ ਆਉਂਦੀਆਂ।
ਖੂਨ ਗਾੜੇ ਤੋਂ।
ਤੇ ਇਸ ਚੀਜ਼ ਨੂੰ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਡਿਫਾਈਨ ਕਰਦੇ। ਪ੍ਰੋਬਲਮ ਕੋਈ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਕਿਸੇ ਨੂੰ ਅੱਜ ਦੇ ਟਾਈਮ ਕਬਜ਼ ਰਹਿਣਾ, ਗੈਸ ਤੇਜ਼ਾਬ ਨਹੀਂ ਬਣਨਾ, ਹਾਰਮੋਨਸ ਇੰਬੈਲੈਂਸ ਹੋਣਾ, ਜਿਵੇਂ ਲੇਡੀਜ਼ ਅੰਦਰ ਲਿਊਕੋਰੀਆ ਦੀ ਪ੍ਰੋਬਲਮ ਹੈ, ਬਹੁਤ ਸਾਰੇ ਇਸ਼ੂ ਹੈ ਜਿਹੜੇ ਸਾਰੇ ਖਾਣੇ ਪੀਣੇ ਨਾਲ ਆਉਂਦੇ ਆ ਬਾਈ।
ਤੇ ਬਈ ਇੱਕ ਜਿਹੜਾ ਤੂੰ ਨਿਗਾਹ ਦੀ ਗੱਲ ਕਰਦਾ, ਉਹਦੇ ਵਾਸਤੇ ਵੀ ਕੋਈ ਦੇਸੀ ਪ੍ਰੋਡਕਟ?
ਹਾਂਜੀ, ਉਹਦੇ ਵਾਸਤੇ ਵੀ ਸਾਡੇ ਕੋਲ ਇੱਕ ਨਿਊਟ੍ਰੀਸ਼ਨ ਆਉਂਦਾ ਬਾਈ ਜੀ, ਆਯੁਰਵੇਦਾ ਦਾ ਨਿਊਟ੍ਰੀਸ਼ਨ ਹੈਗਾ ਉਹ, ਔਰ ਜਿਹਨੂੰ ਅਸੀਂ ਐਡ ਔਨ ਕਰਦੇ ਹਾਂ।
ਹੂੰ ਹੂੰ
ਤੁਹਾਡੇ ਅੱਖਾਂ 'ਚ ਮੰਨ ਲਓ ਜਲਣ ਹੁੰਦੀ ਹੋਵੇ, ਖਾਰਸ਼ ਆਉਂਦੀ ਹੈ, ਤੇ ਜਾਂ ਮੰਨ ਲਓ ਬਹੁਤ ਇੱਕ ਸਾਡੇ ਕਲਾਇੰਟ ਸੀਗੇ, ਜਿਵੇਂ ਉਹ ਸਾਡੇ ਕੋਲੇ ਡੇਲੀ ਲਗਭਗ ਭਾਜੀ ਅਸੀਂ ਸਵੇਰੇ 12 ਤੋਂ 13 ਸੈਸ਼ਨ ਚਲਾਉਣੇ ਆ, ਆਨਲਾਈਨ ਗਾਈਡ ਕਰਦੇ ਹਾਂ ਲੋਕਾਂ ਨੂੰ, ਕਿਉਂਕਿ ਸਾਡੇ ਕੋਲ ਕੈਨੇਡਾ ਤੱਕ ਦੇ ਕਲਾਇੰਟ।
ਉਹ ਜਿਹੜਾ ਬਾਈ ਤੁਸੀਂ ਆਨਲਾਈਨ ਗਾਈਡ ਕਰਦੇ ਹੋ, ਕੋਈ ਉਹਦਾ ਆਨਲਾਈਨ ਵੈਬਸਾਈਟ ਉਹ ਵੀ ਦੱਸ ਦਿਓ।
ਹਾਂ, ਨਹੀਂ, ਉਹ ਜ਼ੂਮ ਐਪਲੀਕੇਸ਼ਨ ਹੈਗੀ ਹੈ ਭਾਜੀ, ਉਹਦੇ ਤੇ ਅਸੀਂ ਆਪਦਾ ਕੋਡ ਭੇਜਦੇ ਹਾਂ।
ਅੱਛਾ, ਉਹ ਫੋਨ ਕਰਕੇ ਮੰਗਾ ਸਕਦਾ।
ਹਾਂ, ਉਹ ਫੋਨ ਜਿਹੜਾ ਸਾਡੇ ਨਾਲ ਅਟੈਚ ਹੁੰਦਾ।
ਲੈ ਵੀ ਮਿੱਤਰੋ, ਇੰਨੀ ਗੱਲ ਮੈਂ ਤੁਹਾਨੂੰ ਕੰਮ ਦੀ ਦੱਸ ਦਿਆਂ ਵੀ ਬਾਈ ਦਾ ਨਾ ਮੈਂ ਵੀਡੀਓ ਦੇ ਵਿੱਚ ਨੰਬਰ ਦੇਵਾਂਗਾ। ਇੱਕ ਵਾਰੀ ਤੁਸੀਂ ਭਰਾ ਨੂੰ ਫੋਨ ਕਰਕੇ ਉਹ ਜਿਹੜਾ ਬਾਈ ਦਾ ਕੋਈ ਵੀ ਵੈਬਸਾਈਟ ਆ ਉਹਦਾ ਲਿੰਕ ਲਾਜ਼ਮੀ ਮੰਗਾ ਲਿਓ। ਗਾਂਹ ਵਾਲੀ ਜਿਹੜੀ ਗੱਲ ਆ ਉਹ ਤੁਹਾਨੂੰ ਹੌਲੀ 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 ਤਜਰਬਾ ਆਪੇ ਹੀ ਆ ਜਾਊ,
ਹਾਂ, ਉਹਦੇ ਤੇ ਸਾਰਾ ਚੀਜ਼ਾਂ ਅਸੀਂ ਡੇਲੀ ਦੱਸਦੇ ਹਾਂ। ਸਾਡੇ ਕੋਲ ਬਾਈ ਘੱਟ ਤੋਂ ਘੱਟ ਹਰ ਰੋਜ਼ 2500 ਤੋਂ 3000 ਬੰਦਾ ਆਉਂਦਾ।
ਜੁੜਦਾ ਤੁਹਾਡੇ ਨਾਲ।
ਹਾਂ, ਜਿਹੜਾ ਇਕੱਲੇ ਭਾਰਤ ਤੋਂ ਨਹੀਂ, ਇੰਡੀਆ ਤੋਂ ਨਹੀਂ, ਨਿਊਜ਼ੀਲੈਂਡ, ਕੈਨੇਡਾ ਤੱਕ ਦੇ ਲੋਕ ਵੀ ਸਾਡੇ ਨਾਲ ਅਟੈਚ ਹੁੰਦੇ ਆ।
ਉਹ ਫਿਰ ਤੁਸੀਂ ਐਕਸਰਸਾਈਜ਼ਾਂ ਵੀ ਕਰਾਉਣੇ ਆ, ਦੱਸਦੇ ਵੀ ਆ।
ਹਾਂ, ਉਹ 'ਚ ਅਸੀਂ ਐਕਸਰਸਾਈਜ਼ ਵੀ ਕਰਾਉਂਦੇ ਹਾਂ, ਖਾਣ ਪੀਣ ਬਾਰੇ ਵੀ ਦੱਸਦੇ ਹਾਂ, ਜੇ ਕਿਸੇ ਨੂੰ ਕੋਈ ਚੈਲੰਜ ਆਈ ਜਾਂਦਾ ਅਸੀਂ ਉਹਦਾ ਵੀ ਹੱਲ ਦੱਸਦੇ ਹਾਂ ਵੀ ਆਪਾਂ ਕਿਵੇਂ ਕਰਨਾ ਹੈ। ਜਿਵੇਂ ਅਸੀਂ ਹੁਣ ਵਜਨ ਵੀ ਘਟਾਉਣੇ ਹੈ, ਮਹੀਨੇ ਦਾ ਅਸੀਂ ਗਾਰੰਟੀ ਲਿਖ ਕੇ ਦਿੰਦੇ ਹਾਂ ਵੀ 3 ਤੋਂ 5 ਕਿਲੋ ਵਜਨ ਅਸੀਂ ਘਟਾ ਕੇ ਦੇਵਾਂਗੇ, ਨਹੀਂ ਘਟਦੇ ਤੁਹਾਡੇ ਪੈਸੇ ਅਸੀਂ ਪੁੱਠੇ ਦੇਵਾਂਗੇ।
ਤੇ ਜਿਹੜੇ ਬਈ ਕਈ ਆਖ ਦਿੰਦੇ ਆ ਬਈ ਜ਼ਿਆਦੇ ਘਟਾ ਦਿਆਂਗੇ,
ਨਹੀਂ, ਉਹ ਵੀ ਸਰੀਰ ਨੂੰ ਹਾਨੀ ਹੈ ਬਾਈ।
ਕਿਰਾ ਮੈਨੂੰ ਨਾ ਇੱਕ ਕੋਈ ਦੇਸੀ ਜੂਸ ਜੇ ਦੇ ਗਿਆ ਬਾਈ, ਮੈਨੂੰ ਇੱਕ ਕੱਪੀ ਜੀ ਆਖ ਕੇ ਗਈ, ਮੈਂ ਤਾਂ ਦੋ ਠੋਕਿਆ ਕਰ ਛੇਤੀ ਕੰਮ ਹੋ ਜੂ।
ਅੱਛਾ।
ਤੇ ਉਹ ਬਾਈ ਲਾਸਟ ਤੇ ਕੀ ਹੋਇਆ ਤੇ ਮੇਰਾ ਬਲੱਡ ਘਟਣ ਲੱਗ ਪਿਆ, ਬਲੱਡ ਘਟਣ ਲੱਗ ਪਿਆ। ਮੁੜ ਕੇ ਮੈਂ ਕਿਸੇ ਡਾਕਟਰ ਦੀ ਰਾਏ ਲਈ, ਉਹ ਮੈਨੂੰ ਕਹਿੰਦਾ ਯਾਰ ਤੈਨੂੰ ਕਿਹੜਾ ਕੋਈ ਤਕਲੀਫ ਆ, ਸਾਰੀ ਦਿਹਾੜੀ ਤਾਂ ਤੂੰ ਰੇਹ ਸਪਰੇਅ ਕਰਦਾ ਫਿਰਦਾ, ਸਾਰੀ ਦਿਹਾੜੀ ਤੂੰ ਹਰੇਕ ਕੰਮ ਕਰਦਾ, ਤੂੰ ਗਲਤ ਤਰੀਕੇ ਨਾਲ ਗਾਈਡ ਨਾ ਕਰ, ਤੂੰ ਬਿਮਾਰੀ ਲਾ ਲੇਗਾ।
ਹਾਂ, ਉਹ ਗਾਈਡ ਕਰਨਾ ਵਾ। ਦੇਖੋ, ਆਪਾਂ ਅਸੀਂ ਬਈ ਵੱਧ ਤੋਂ ਵੱਧ 5 ਕਿਲੋ, ਘੱਟ ਤੋਂ ਘੱਟ 3। ਦੇਖੋ, ਸਰੀਰ ਦੇ ਵਿੱਚੋਂ ਆਪਾਂ ਕੋਈ ਚੀਜ਼ ਜਦੋਂ ਬਾਹਰ ਕੱਢਦੇ ਹਾਂ ਉਹਦੀ ਰਿਕਵਰੀ ਵੀ ਜ਼ਰੂਰੀ ਹੈ।
ਹੂੰ ਹੂੰ
ਜਿੰਨਾ ਚਿਰ ਅੰਦਰੋਂ ਰਿਕਵਰ ਨਾ ਹੋਊਗਾ ਤਾਂ ਫਿਰ ਵੀਕਨੈਸ ਆਉਣ ਲੱਗਣੀ ਲੱਗਣੀ ਹੈ, ਬਲੱਡ ਘਟਣ ਲੱਗ ਜਾਣਾ।
ਬਲੱਡ ਘਟਣਾ,
ਕਈ ਲੋਕ ਕਹਿੰਦੇ ਅਸੀਂ 10 ਕਿਲੋ ਘਟਾ ਦਿਆਂਗੇ ਮਹੀਨੇ ਦਾ, 15 ਘਟਾ ਦਿਆਂਗੇ, ਉਹਨਾਂ ਦੇ ਫਿਰ ਕੀ ਹੈ, ਸਕਿਨ ਤੇ ਝੁਰੀਆਂ ਆਉਣ ਲੱਗ ਜਾਂਦੀਆਂ ਬਈ ਜੀ, ਹਨਾ, ਤੇ ਬਹੁਤ ਸਾਰੀਆਂ ਬੁਢਾਪਾ ਆਉਣ ਲੱਗ ਜਾਂਦਾ, ਮਾਸ ਲਟਕਾ, ਹਾਂ, ਉਹ ਚੀਜ਼ ਨਹੀਂ ਰਹਿੰਦੀ ਗੀ।
ਬੁਢਾਪਾ ਜਿਹਾ ਆ ਜਾਂਦਾ, ਬੁਢਾਪਾ ਆ ਪੂਰਾ ਉੱਡਦਾ ਨਹੀਂ ਰਹਿੰਦਾ ਬੰਦਾ। ਤੇ ਸ਼ੂਗਰ ਬਾਰੇ ਬਈ?
ਸ਼ੂਗਰ ਦਾ ਵੀ ਦੇਖੋ ਬਈ, ਸ਼ੂਗਰ ਇੱਕ ਆਪਣੀ ਬਾਡੀ ਦੇ ਵਿੱਚ ਇੱਕ ਇਨਸੂਲਿਨ ਹੁੰਦਾ, ਪੈਨਕ੍ਰੀਆਜ ਇਨਸੂਲਿਨ ਨੂੰ ਛੱਡਦਾ ਹੈਗਾ, ਉਹਦੇ ਤੇ ਡਿਪੈਂਡ ਹੁੰਦਾ ਸ਼ੂਗਰ।
ਹੂੰ ਹੂੰ
ਸ਼ੂਗਰ ਕੋਈ ਐਡੀ ਵੱਡੀ ਬਿਮਾਰੀ ਹੈ ਨਹੀਂ ਗੀ, ਸ਼ੂਗਰ ਸਿਰਫ ਆਪਣੇ ਖਾਣ ਪੀਣ ਨਾਲ ਹੀ ਮੈਨੇਜ ਹੁੰਦਾ।
ਹੂੰ
ਕਈ ਚੀਜ਼ਾਂ ਹੁੰਦੀਆਂ ਉਹਨੂੰ ਆਪਾਂ ਖਾ ਲਈਏ, ਰੈਗੂਲਰ ਡਾਈਟ ਦੇ ਨਾਲ ਆਪਾਂ ਖਾਂਦੇ ਰਹੀਏ ਤਾਂ ਸ਼ੂਗਰ ਲੈਵਲ ਨਾਰਮਲ ਰਹਿਣ ਲੱਗ ਜਾਂਦਾ ਮਹੀਨੇ 2 ਮਹੀਨਿਆਂ 'ਚ ਤੁਹਾਡਾ।
ਠੀਕ ਆ।
ਇਹ ਕੋਈ ਬਿਮਾਰੀ।
ਤੇ ਥਾਇਰਾਇਡ ਦਾ ਵੀ ਹੈਗਾ ਬਾਈ?
ਹਾਂ, ਥਾਇਰਾਇਡ ਵੀ ਬਾਈ ਜੀ ਸਹੀ ਹੋ ਜਾਂਦਾ, ਥਾਇਰਾਇਡ ਦਾ ਵੀ ਇਸੇ ਕਾਰਨ ਹੀ ਹੁੰਦਾ, ਉਹ ਵੀ ਖਾਣਾ ਪੀਣਾ ਹੀ ਹੁੰਦਾ।
ਠੀਕ ਆ।
ਤੁਹਾਡੇ ਗੋਡੇ ਦੁਖਦੇ ਹੋਣ, ਥਾਇਰਾਇਡ ਹੋਵੇ, ਸਭ ਬੱਚਿਆਂ ਵਾਸਤੇ ਵੀ ਅਸੀਂ ਨਿਊਟ੍ਰੀਸ਼ਨ ਪ੍ਰੋਵਾਈਡ ਕਰਦੇ ਹਾਂ। ਜਿਵੇਂ ਅੱਜ ਕੱਲ੍ਹ ਆਪਾਂ ਮਸ਼ਹੂਰੀਆਂ ਦੇਖ ਲੈਂਦੇ ਹਾਂ, ਹਨਾ, ਬੋਰਨਵੀਟਾ ਪਿਆ ਦਿਓ, ਕੰਪਲੇਨ ਪਿਆ ਦਿਓ, ਹਨਾ।
ਹੂੰ ਹੂੰ ਹੂੰ
ਮੈਂ ਕਹਿੰਦਾ ਜੀ ਤੁਹਾਡੇ ਘਰੇ ਦੋ ਜਵਾਕ ਹੈ, ਤੁਸੀਂ ਇੱਕ ਨੂੰ ਬੋਰਨਵੀਟਾ ਪਿਆਓ, ਕੰਪਲੇਨ, ਮੈਂ ਆਪਾਂ ਕਿਸੇ ਦੀ ਕੰਪਰੋਮਾਈਜ਼ ਨਹੀਂ ਕਰ ਰਹੇ, ਮਤਲਬ ਜਿੰਨੇ ਵੀ ਸਪਲੀਮੈਂਟ ਆਉਂਦੇ ਆ ਮਾਰਕੀਟ ਦੇ ਉਹ ਪਿਆਓ, ਇੱਕ ਪਾਸੇ ਤੁਸੀਂ ਸਾਡਾ ਨਿਊਟ੍ਰੀਸ਼ਨ ਪਿਆਓ, ਦੋਨੇ ਜਵਾਕਾਂ 'ਚ ਤੁਸੀਂ 6 ਮਹੀਨਿਆਂ ਬਾਅਦ ਫਰਕ ਦੇਖਿਓ।
ਹੂੰ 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 ਹੂੰ
ਜਵਾਕਾਂ ਦੀ ਹਾਈਟ, ਜਵਾਕਾਂ ਦੀ ਗਰੋਥ ਬਹੁਤ ਵਧੀਆ ਹੋਣੀ ਹੈ, ਉਹਨਾਂ ਦਾ ਦਿਮਾਗ ਤੌਰ ਤੇ ਜਵਾਕ ਤੁਹਾਡਾ ਬਹੁਤ ਵਧੀਆ ਤੇਜ਼ ਤਰਾਰ ਹੋਣਾ। ਅਸੀਂ ਬਹੁਤ ਵਧੀਆ ਨਿਊਟ੍ਰੀਸ਼ਨ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ।
ਠੀਕ ਆ।
ਤੇ ਬਾਈ ਮੰਨ ਕੇ ਚੱਲ ਫਿਰ ਬਈ ਕਿਸੇ ਨੂੰ ਵੀ ਕਿਸੇ ਬੰਨੇ ਦੀ ਬਿਮਾਰੀ ਆ, ਇੱਕ ਵਾਰੀ ਫੋਨ ਕਰ ਲੇ।
ਹਾਂ, ਇੱਕ ਵਾਰੀ।
ਕੋਈ ਕੰਮ ਦੀ ਗੱਲ ਮਿਲੂਗੀ।
ਜ਼ਰੂਰ ਜ਼ਰੂਰ ਬਾਈ, ਅਸੀਂ ਜੇ ਬੰਦਾ ਕਵੇ ਵੀ ਬਹੁਤ ਜ਼ਿਆਦਾ ਦੂਰ ਤੋਂ ਹੈ ਤਾਂ ਅਸੀਂ ਕਈ ਵਾਰੀ ਸਾਡਾ ਵੀ ਜਾਂਦੇ ਰਹਿੰਦੇ ਹਾਂ, ਅਸੀਂ ਰਾਉਂਡ ਵੀ ਲੱਗਦਾ ਰਹਿੰਦਾ ਹੈ। ਜੇ ਬੰਦਾ ਜ਼ਿਆਦਾ ਦੂਰ ਤੋਂ ਆਖੇ ਵੀ ਮੈਂ ਆਹਮਣੇ ਸਾਹਮਣੇ ਬਹਿ ਕੇ ਗੱਲ ਕਰਨੀ ਹੈ, ਤਾਂ ਅਸੀਂ ਬਾਈ ਉਹਨਾਂ ਨੂੰ ਜ਼ੂਮ ਤੇ ਲਿੰਕ ਵੀ ਭੇਜ ਦਿੰਦੇ ਹਾਂ।
ਠੀਕ ਹੈ।
ਉਹ ਫੋਨ ਆਪਦੇ ਘਰੇ ਬੈਠਾ ਸਾਡੇ ਨਾਲ, ਲੈਪਟਾਪ ਤੇ ਅਸੀਂ ਇੱਧਰ ਹੁੰਦੇ ਹਾਂ, ਅਸੀਂ ਆਹਮਣੇ ਸਾਹਮਣੇ ਬਹਿ ਕੇ ਵੀ ਉਹਦੇ ਸਾਰੀਆਂ ਗੱਲਾਂ ਉਹਨੂੰ ਪੁੱਛ ਲੈਂਦੇ ਹਾਂ, ਚਾਹੇ ਕਿੰਨਾ ਮਰਜ਼ੀ ਦੂਰ ਬੈਠਾ ਹੋਵੇ। ਉੱਥੇ ਹੀ ਅਸੀਂ ਨਿਊਟ੍ਰੀਸ਼ਨ ਪ੍ਰੋਵਾਈਡ, ਸਾਡੀ ਸਰਵਿਸ ਉੱਥੇ ਵੀ ਅਸੀਂ ਉਹਨੂੰ ਪ੍ਰੋਵਾਈਡ ਕਰਦੇ ਹਾਂ।
ਤੇ ਇਹ ਜਿਹੜਾ ਭਰਾ ਆਪਣੇ ਕੋਲੇ ਬੈਠਾ?
ਇਹ ਅੱਜ ਆਪਣੇ ਇੱਥੇ ਨਾਲ ਹੀ ਪਿੰਡ ਹੈ, ਇਹ ਖਾਨ ਸਾਹਿਬ ਹੈ, ਇਹ ਅੱਜ ਨਿਊਟ੍ਰੀਸ਼ਨ ਲੈਣ ਆਏ ਹੈ। ਤੇ ਭਰਾ ਵੀ ਸਾਡੇ ਕੋਲੇ ਲਗਭਗ ਮੈਨੂੰ ਲੱਗਦਾ 8-9 ਮਹੀਨੇ ਪਹਿਲਾਂ ਆਇਆ ਸੀ। ਤੇ ਹਾਲ ਭਰਾ ਦਾ ਬਹੁਤ ਬੁਰਾ ਹਾਲ ਸੀਗਾ, ਮੰਨ ਲਓ ਪੈਰ ਸੁੱਜੇ, ਵਜਨ ਬਹੁਤ ਜ਼ਿਆਦਾ। ਬਾਕੀ ਭਰਾ ਤੁਹਾਨੂੰ ਦੱਸੋ ਕਿੰਨਾ ਕੁ ਫਾਇਦਾ ਹੋਇਆ, ਤੁਸੀਂ ਭਰਾ ਤੋਂ ਪੁੱਛ ਕੇ।
ਕਿੰਨਾ ਕੁ ਫਾਇਦਾ ਹੋਇਆ?
ਮੇਰਾ ਬੜਾ ਫਾਇਦਾ ਹੋਇਆ ਵੀ ਮੇਰਾ ਸ਼ੁਰੂ ਤੋਂ ਮੈਂ ਇਹਨਾਂ ਨੇ ਚਾਲੂ ਕੀਤੀ ਸੀ ਨਾ, ਤੇ ਮੇਰਾ 1 ਕੁਆਂਟਲ 17 ਕਿਲੋ ਵਜਨ ਸੀ। 1 ਕੁਆਂਟਲ 17 ਕਿਲੋ ਵਜਨ ਸੀ ਤੇ ਮੈਂ 6 ਮਹੀਨੇ ਇਹਦੇ ਕੋਲ ਦਵਾਈ ਲੈਂਦਾ ਰਿਹਾ। 6 ਮਹੀਨੇ ਜੋ ਮੇਰੇ ਆ ਲੱਤਾਂ ਲੁੱਤਾਂ ਸਾਰੀਆਂ ਇੰਨੀਆਂ ਇੰਨੀਆਂ ਸੁੱਜੀਆਂ ਸੀ, ਟੁਰੀ ਜਾਂਦਾ ਨਹੀਂ ਸੀ। ਜੇ ਟੁਰਦਾ ਸੀ, ਇੱਕ ਦੀ ਤਾਂ ਮੇਰੀਆਂ ਦੋ ਤਿੰਨ ਉਂਗਲਾਂ ਟੁੱਟ ਗਈਆਂ ਪੈਰ ਦੀਆਂ ਟੁਰਿਆ ਤਾਂ, ਤੇ ਇੱਕ ਦੀ ਢੂਹੀ ਵਾਲੀ ਹੱਡੀ ਕਰੈਕ ਹੋ ਗਈ ਸੀ। ਫਿਰ ਮੈਨੂੰ ਇਸ ਨੇ ਦੱਸਿਆ ਸੀ ਕਿ ਵੀ ਮੇਰੇ ਕੋਲ ਦਵਾਈ ਲੈ ਤੂੰ। ਮੈਂ 6 ਮਹੀਨੇ ਦਵਾਈ ਖਾਧੀ ਹੈ, ਮੇਰਾ 38 ਕਿਲੋ ਵਜਨ ਘਟਿਆ ਹੈ। 38 ਕਿਲੋ ਵਜਨ ਘਟਿਆ, ਸਰੀਰ 'ਚ ਖੂਨ ਸਾਰਾ ਤੰਦਰੁਸਤੀ ਤਿਆਰ ਬਣਿਆ।
ਤੇ ਬਾਈ ਜਦੋਂ ਇਹਦਾ ਭਰਾ ਦਾ ਬਈ ਤੂੰ ਇਲਾਜ ਚਲਾਇਆ ਤੇ ਇਹਨੂੰ ਕੋਈ ਬਿਮਾਰੀਆਂ ਵੀ ਆਈਆਂ ਵਿੱਚ?
ਬਾਈ ਜਿੰਨਾ ਪ੍ਰੋਬਲਮ ਸੀ ਇਹਦਾ ਸਾਰਾ ਕੁਝ ਸਹੀ ਹੋ ਗਿਆ ਜਦੋਂ ਅਸੀਂ ਇਹਨੂੰ ਚੈੱਕ ਕੀਤਾ।
ਸਾਰਾ ਬਿਲਕੁਲ ਜਮਾਂ ਸਹੀ ਹੋ ਗਿਆ ਜਮਾਂ। ਮੇਰੇ ਕੋਲ ਕਹੀ ਕੋਈ ਕੁਛ ਨਹੀਂ ਚੱਲਦੀ ਸੀ। ਹੁਣ ਇਸ ਟਾਈਮ ਮੈਂ ਕਹੀ ਖੇਤ ਦਾ ਕੰਮ ਹੀ ਕਰਦਾ, ਪਾਣੀ ਵੀ ਲਾਣਾ, ਸਾਰਾ ਨੱਕਾ ਬੰਨਾ ਸਾਰਾ ਮੈਂ ਖੁਦ ਆਪ ਕਰਦਾ। ਇੱਕ ਮੈਂ ਮੇਰੇ ਭਤੀਜੇ ਨੂੰ ਦਵਾਈ ਏ, ਉਹ ਜਮਾਂ ਹੀ ਕਮਜ਼ੋਰ ਸੀ, ਛੋਟਾ ਸੀ 10 ਕੀ ਸਾਲਾਂ ਦਾ। ਉਹ ਦਵਾਈ ਏ, ਉਹ 2-3 ਕੀ ਮਹੀਨੇ ਦਵਾਈ ਏ, ਉਹਦਾ ਦਿਮਾਗ ਇੰਨਾ ਤੇਜ਼ ਆ ਗਿਆ। ਅੱਜ ਉਹ ਭਤੀਜਾ 12ਵੀਂ ਚੋਂ ਮੇਰਾ ਸਾਰਿਆਂ ਨਾਲੋਂ ਜ਼ਿਆਦਾ ਨੰਬਰ ਲੈ ਆਇਆ ਤੇ ਹਾਈਟ ਹੀ ਪੂਰਾ ਕਰ ਗਿਆ, ਸਰੀਰ ਹੀ ਪੂਰਾ ਬਣਾ ਗਿਆ।
ਰਿਜ਼ਲਟ ਦੀ ਬਾਈ ਜੀ ਗੱਲ ਨਹੀਂ, ਜਿਹੜਾ ਬੰਦਾ ਤੁਸੀਂ ਆਖੋਗੇ, ਜਿਹੜੇ ਨੂੰ ਅਸੀਂ ਤੁਹਾਨੂੰ ਦੱਸਤਾ ਵੀ ਅਸੀਂ ਫਲਾਨੇ ਬੰਦੇ ਨੂੰ, ਕੱਲ੍ਹ ਨੂੰ ਮੰਨ ਲਓ 6 ਮਹੀਨੇ ਬਾਅਦ ਤੁਹਾਨੂੰ ਆਖਤਾ ਵੀ ਅਸੀਂ ਤੁਹਾਡੇ ਕੋਲ ਰਿਜ਼ਲਟ ਆ ਗਿਆ, ਕੋਈ ਬੰਦਾ ਅਸੀਂ ਆਖੇ ਫਲਾਨੇ ਨੂੰ ਮਿਲਣਾ ਹੈ, ਸੋ ਅਸੀਂ ਇਸ ਬੰਦੇ ਨੂੰ ਰਿਜ਼ਲਟ ਦਿੱਤਾ ਹੈ, ਅਸੀਂ ਬਾਈ ਜੀ ਐਡਰੈਸ ਦੇ ਦਿਆਂਗੇ, ਉਹਦੇ ਪਿੰਡ ਨੂੰ ਜਾ ਕੇ ਪੁੱਛੋ, ਉਹਦੇ ਰਿਸ਼ਤੇਦਾਰਾਂ ਨੂੰ ਪੁੱਛੋ ਵੀ ਉਹਦਾ ਹਾਲ ਕੀ ਸੀ ਤੇ ਅੱਜ ਦੀ। ਬਾਈ ਦੇ ਤੋਂ ਬਾਅਦ ਤਾਂ ਬਾਈ ਨੂੰ ਦੇਖ ਦੇਖ ਤਾਂ ਅਸੀਂ ਮੈਨੂੰ ਲੱਗਦਾ 20-25 ਲੋਕਾਂ ਨੂੰ ਬਾਈ ਤੋਂ ਹੀ ਅੱਗੇ ਅੱਗੇ ਇੰਨੀ ਸੇਵਾ, ਇੱਕ ਹਿਸਾਬ ਦੀ ਸੇਵਾ ਹੀ ਪ੍ਰੋਵਾਈਡ ਕਰਤੀ।
ਮੇਰੇ ਚੱਕ ਚੱਕ ਸਭ ਤੋਂ 20-25 ਬੰਦਿਆਂ ਨੂੰ ਦਵਾਈ ਦਵਾਈ ਆ।
ਸਭ ਤੋਂ ਵੱਡੀ ਬਿਮਾਰੀ ਹੈ ਗਠੀਆ। ਉਹਦਾ ਕੋਈ ਹੱਲ ਹੈਗਾ?
ਜਮਾਂ ਹੈਗਾ ਬਈ, ਗਠੀਆ ਦਾ ਪੱਕਾ ਹੱਲ ਅਸੀਂ ਕਰ ਸਕਦੇ ਹੈਗੇ ਹਾਂ, ਪਰ ਗਠੀਆ ਦਾ ਹੁਣ ਬਈ ਡਿਪੈਂਡ ਕਰਦਾ ਵੀ ਪੁਰਾਣਾ ਕਿੰਨਾ ਕੁ ਹੈ।
ਠੀਕ ਹੈ।
ਵੀ ਜੇ ਕੋਈ 10 ਸਾਲ ਤੋਂ ਹੈ, 12 ਸਾਲਾਂ ਤੋਂ ਹੈ, ਉਹਦੇ ਉਸ ਹਿਸਾਬ ਨਾਲ ਹੈ। ਗਠੀਆ ਦਾ ਰਿਜ਼ਲਟ ਤਾਂ ਮੇਰੀ ਖੁਦ ਮੇਰੀ ਮਾਤਾ ਦਾ ਰਿਜ਼ਲਟ ਹੈ। ਅਸੀਂ ਜੈਪੁਰ ਤੱਕ ਦਵਾਈਆਂ ਦਵਾ ਲਿਆਏ ਸੀ। ਉਸ ਤੋਂ ਬਾਅਦ ਫਿਰ ਮੈਂ ਉਹਨੂੰ ਨਿਊਟ੍ਰੀਸ਼ਨ ਸ਼ੁਰੂ ਕੀਤਾ। ਅੱਜ 55-54 ਸਾਲ ਦੀ ਉਮਰ ਹੈ ਮਾਤਾ ਦੀ, ਵਧੀਆ, ਕੋਈ ਦੀ ਪ੍ਰੋਬਲਮ ਨਹੀਂ।
ਲੈ ਵੀ ਮਿੱਤਰੋ, ਬਾਈ ਦਾ ਨੰਬਰ ਤੁਹਾਨੂੰ ਵੀਡੀਓ ਚੱਲੀ ਜਾਂਦੀ 'ਚ ਸ਼ੋਅ ਹੋਈ ਜਾਂਦਾ। ਬਾਈ ਬਲਰਾਜ ਮਾਨ, ਹਨੂੰਮਾਨਗੜ੍ਹ ਸ਼ਹਿਰ ਦੇ ਵਿੱਚ ਨੇੜੇ ਦਾਣਾ ਮੰਡੀ।
ਬਾਕੀ ਤੁਸੀਂ ਫੋਨ ਤੇ ਗੱਲ ਕਰਕੇ ਲੋਕੇਸ਼ਨ ਮੰਗਾ ਕੇ ਬਾਈ ਕੋਲੇ ਆ ਵੀ ਸਕਦੇ ਹੋ ਤੇ ਬਾਈ ਜਿਹੜਾ ਸੈਮੀਨਾਰ ਕਰਾਉਂਦਾ ਉਹਦਾ ਤੁਸੀਂ ਲਿੰਕ ਵੀ ਮੰਗਾ ਸਕਦੇ ਹੋ। ਹਰ ਇੱਕ ਬਿਮਾਰੀ ਦਾ ਹੱਲ ਆ। ਅੱਜ ਕੋਈ ਕਿਸੇ ਹਿਸਾਬ ਦੀ ਐਡਵਰਟਾਈਜ਼ਮੈਂਟ ਨਹੀਂ। ਅੱਜ ਮੈਨੂੰ ਵੀ ਬਾਈ ਨੇ ਸਪੈਸ਼ਲ ਸੱਦਿਆ ਸੀਗਾ ਤੇ ਮੈਂ ਵੀ ਮੰਨ ਕੇ ਚੱਲ ਕੁਛ ਨਾ ਕੁਛ ਇੱਥੋਂ ਲੈ ਕੇ ਜਾਊਂ, ਕਿਉਂਕਿ ਪਰਹੇਜ਼ ਤਾਂ ਥੋੜ੍ਹਾ ਜਿਹਾ ਬਈ ਮੈਥੋਂ ਘੱਟ ਰਹਿੰਦਾ ਹਨਾ। ਮੇਰੀ ਲੋਕਾਂ 'ਚ ਜ਼ਿਆਦਾ ਬਹਿਣੀ ਉੱਠਣੀ ਕਾਰਨ ਕਈ ਵਾਰੀ ਬਈ ਕਿਸੇ ਦਾ ਹੱਥ ਨਹੀਂ ਮੋੜਿਆ ਜਾਂਦਾ ਹਨਾ, ਖਾਣਾ ਪੀਣਾ ਪੈ ਜਾਂਦਾ, ਤੇ ਤਾਂ ਕਰਕੇ ਆਪਣਾ ਵੀ ਬਈ ਛੇਤੀ ਰਿਜ਼ਲਟ ਆ ਜਾਊ ਕੋਈ ਮਹੀਨੇ ਦੋ ਮਹੀਨੇ 'ਚ, ਤੁਹਾਨੂੰ ਮੈਂ ਆਪ ਹੀ ਦੱਸ ਦੂੰ ਵੀ ਕੋਈ ਫਰਕ ਪਿਆ ਕਿ ਨਹੀਂ।
ਹਾਂ, ਸਹੀ ਹੈ, ਨਹੀਂ ਜਵਾਬ ਨਹੀਂ ਦਿੱਤਾ ਜਾਂਦਾ ਖਾਣਾ ਪੀਣਾ।
ਇੱਕ ਗੱਲ ਆ, ਤੁਹਾਡੇ ਭਰਾ ਨੂੰ ਅੱਜ ਤੱਕ ਬਿਮਾਰੀ ਇੱਕ ਵੀ ਨਹੀਂ, ਬੁਖਾਰ ਵੀ ਨਹੀਂ ਚੜਿਆ ਅੱਜ ਤੱਕ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤੇ ਨਾਲੇ ਬਾਈ ਕਮੈਂਟਾਂ 'ਚ ਦੱਸਿਓ ਬਈ ਕਿਹਨੂੰ ਕੀ ਬਿਮਾਰੀ ਤੇ ਕਿਹਨੂੰ ਕੀ, ਤੇ ਨੰਬਰ ਬਾਈ ਦਾ ਆਪਾਂ ਤੁਹਾਨੂੰ ਕਮੈਂਟਾਂ 'ਚ ਵੀ ਦੇ ਦਿਆਂਗੇ। ਮਿਲਦੇ ਆਂ ਬਾਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਜੀ ਧੰਨਵਾਦ।